ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਇਸ ਵਕਤ ਮੈਂ ਪਹੁੰਚਿਆ ਵਾਂ ਗੋਰੇਮੇ ਤੇ ਇੱਥੇ ਇੱਕ ਅਲੱਗ ਹੀ ਪੱਥਰਾਂ ਦੀ ਦੁਨੀਆ ਵਸੀ ਹੋਈ ਸੀਗੀ, ਪੁਰਾਣੇ ਟਾਈਮ ਦੀ ਆ ਤੇ ਇੱਥੇ ਲੋਕ ਰਹਿੰਦੇ ਸੀਗੇ ਤੇ ਬਹੁਤ ਹੀ ਵੱਖਰੀ ਤਰ੍ਹਾਂ ਦਾ ਇਹ ਸ਼ਹਿਰ ਆ। ਤੇ ਇਹ ਬਿਲਕੁਲ ਤੁਰਕੀ ਸ਼ਹਿਰ ਦੇ ਬਿਲਕੁਲ ਸੈਂਟਰ ਦੇ ਵਿੱਚ ਪੈ ਜਾਂਦਾ ਸ਼ਹਿਰ ਇਹ। ਤੇ ਹੁਣ ਤੱਕ ਮੈਂ ਜਿਵੇਂ ਇਸਤਾਨਬੁਲ ਗਿਆ, ਇੱਕ ਹੋਰ ਸ਼ਹਿਰ ਸੀ ਜਿੱਥੇ ਮੈਂ 2 ਦਿਨ ਰਿਹਾ ਵਾਂ, ਤੇ ਉਸ ਦੇ ਮੁਕਾਬਲੇ ਅੱਜ ਮੈਂ ਇੱਥੇ ਆਇਆ ਤਾਂ ਬਹੁਤ ਸੋਹਣਾ ਵਾ ਤੇ ਮੈਂ ਤੁਹਾਨੂੰ ਦੱਸ ਨਹੀਂ ਸਕਦਾ, ਪਰ ਦੇਖ ਕੇ ਹੀ ਪਤਾ ਲੱਗਦਾ ਵਾ ਵੀ ਕਿਵੇਂ ਦਾ ਸ਼ਹਿਰ ਆ ਇਹ। ਕਾਫੀ ਸੁੰਦਰ ਆ, ਬਹੁਤ ਵਧੀਆ ਬਣਿਆ ਹੋਇਆ ਵਾ। ਇੱਥੇ ਪਤਾ ਨਹੀਂ ਲੋਕਾਂ ਨੇ ਬਣਾਈਆਂ ਕਿਵੇਂ ਹੋਣਗੀਆਂ ਪੁਰਾਣੇ ਟਾਈਮ ਦੇ ਵਿੱਚ ਇਹ ਜਿਹੜੇ ਇੱਥੇ ਰਹਿੰਦੇ ਹੋਣਗੇ। ਇੱਥੇ ਦੇਖੋ ਤੁਸੀਂ, ਚੜ੍ਹਨ ਲਈ ਵੀ ਨਾ ਸਟੈਪ ਬਣਾ ਰੱਖੇ ਨੇ, ਸਟੈਪ ਟੂ ਸਟੈਪ ਜਿਵੇਂ ਚੜ੍ਹਨ ਲਈ। ਗਾਂਹ ਉਵੇਂ ਉਵੇਂ ਰੂਮ ਬਣੇ ਹੋਏ ਨੇ, ਕਮਰੇ ਬਣੇ ਹੋਏ ਨੇ, ਨਿੱਕੀਆਂ ਨਿੱਕੀਆਂ ਬਾਰੀਆਂ ਨੇ ਤੇ ਅੰਦਰੋਂ ਠੰਡੇ ਵੀ ਬਹੁਤ ਨੇ ਕਿਉਂਕਿ ਪੱਥਰ ਦੇ ਬਣੇ ਹੋਏ ਆ, ਤਾਂ ਅੰਦਰੋਂ ਬਹੁਤ ਵਧੀਆ ਬਣੇ ਹੋਏ ਆ, ਠੰਡੇ ਠੰਡੇ ਪੂਰੇ। ਹੁਣ ਅੱਗੇ ਜਾ ਕੇ ਦੇਖਦੇ ਆ ਵੀ ਐਵੇਂ ਦੇ ਕੁਛ ਪਹਿਲਾਂ ਕਦੀ ਨਹੀਂ ਦੇਖਿਆ ਜਿਵੇਂ ਦਾ ਇਹ ਇੱਥੇ ਬਣਿਆ ਹੋਇਆ ਵਾ। ਬਹੁਤ ਬਹੁਤ ਹੀ ਸੋਹਣੀ ਤਰ੍ਹਾਂ ਬਣਿਆ ਹੋਇਆ ਤੇ ਥਾਂ ਥਾਂ ਤੇ ਜਿਵੇਂ ਆਹ ਟਰਕਿਸ਼ ਕੈਫੇ ਵੀ ਬਣੇ ਹੋਏ ਆ। ਆਪਾਂ ਵੇਖਦੇ ਹਾਂ ਕਿਸੇ ਇੱਕ ਘਰ 'ਚ ਜਾ ਕੇ ਵੀ ਵੇਖਦੇ ਹਾਂ ਵੀ ਅੰਦਰੋਂ ਕਿਵੇਂ ਦਾ ਵਾ। ਜਿਹੜੇ ਇਹ ਪੱਥਰਾਂ ਦੇ ਵਿੱਚ ਘਰ ਬਣੇ ਹੋਏ ਨੇ, ਇਹ ਨਹੀਂ ਹੈਗਾ ਕਿ ਇੱਕ ਹੀ ਕਮਰਾ ਬਣਿਆ ਹੋਇਆ, ਉੱਪਰ ਦੀ ਉੱਪਰ ਬਹੁਤ ਕੁਛ ਬਣਿਆ ਹੋਇਆ। ਪਤਾ ਨਹੀਂ ਕਿਵੇਂ ਇਹਨਾਂ ਨੇ ਉਹਨਾਂ ਟਾਈਮਾਂ ਦੇ ਵਿੱਚ ਕਿਵੇਂ ਕੱਟ ਕੇ ਅੰਦਰੋਂ ਕੀ ਕੁਛ ਕੀਤਾ, ਕਿਵੇਂ ਬਣਾਏ। ਫਿਰ ਦੂਜੀ ਗੱਲ, ਪੱਥਰ ਦੇ ਬਣੇ ਹੋਣ ਕਰਕੇ ਸੇਫ ਵੀ ਬਹੁਤ ਆ ਅੰਦਰੋਂ, ਠੰਡੇ ਵੀ ਬਹੁਤ ਆ। ਤੇ ਇਹ ਨਹੀਂ ਹੈਗਾ ਵਾ ਜਿਵੇਂ ਆਪਣੇ ਕਹਿ ਦਈਏ ਬਹੁਤ, ਨਾਲੇ ਇਹ ਨਹੀਂ ਹੈਗਾ ਕਿ ਬਹੁਤ ਚੌੜੇ ਚੌੜੇ ਪੱਥਰ ਆ। ਆਹ ਦੇਖੋ ਇਹਨਾਂ ਦੀ ਮੋਟਾਈ ਕਿੰਨੀ ਆ, ਪਤਾ ਨਹੀਂ ਕਿਹੜਿਆਂ ਸੰਦਾਂ ਨਾਲ ਉਹਨਾਂ ਨੇ ਆਪਦਾ ਇਹਨੂੰ ਅੰਦਰੋਂ ਬਣਾਇਆ ਹੋਣਾ ਵਾ। ਅੰਦਰ ਜਾ ਕੇ ਦੇਖਦੇ ਹਾਂ ਕਿਵੇਂ ਦਾ ਸਿਸਟਮ। ਅੰਦਰੋਂ ਐਵੇਂ ਦਾ ਬਣਿਆ ਹੋਇਆ ਹੈ। ਆਹ ਰੱਖਣ ਲਈ ਆ, ਇੱਕ ਆ ਫਿਰ ਥੱਲੇ ਜਾਣ ਲਈ ਬਣਿਆ ਹੋਇਆ, ਪਰ ਥੱਲੇ ਨਾ ਜਾਣਾ ਨਹੀਂ ਚਾਹੁੰਦਾ, ਪਤਾ ਨਹੀਂ ਕਿਵੇਂ ਦਾ ਸਿਸਟਮ ਆ ਥੱਲੇ, ਕਿਉਂਕਿ ਪੁਰਾਣੇ ਹੈਗੇ ਆ ਇੱਥੇ, ਪਤਾ ਨਹੀਂ।
ਆ ਇੱਧਰ ਇੱਕ ਚਾਨਣ ਲਈ ਬਾਹਰੋਂ ਹਵਾ ਵਾਲੀ ਖਿੜਕੀ ਇੱਧਰਲੇ ਪਾਸੇ, ਇੱਕ ਇੱਧਰਲੇ ਪਾਸੇ ਆ ਜਾਂਦੀ ਆ। ਕਿਆ ਯਾਰ, ਕਿਵੇਂ ਤਰਾਸ਼ਿਆ ਹੋਊਗਾ ਇਹਨੂੰ। ਚਲ, ਇੱਕ ਹੋਰ ਘਰ 'ਚ ਦੇਖਦੇ ਆ ਜਾ ਕੇ ਜਿੱਥੇ ਇੱਥੇ ਕੈਫੇਟੇਰੀਆ ਬਣਿਆ ਹੋਇਆ। ਤਾਂ ਇਹ ਕਹਿੰਦੇ ਕਿ ਅਗਰ ਤੁਸੀਂ ਵੀਡੀਓ ਬਣਾਉਣੀ, ਬਣਾ ਲਓ, ਇੱਥੇ ਰਹਿੰਦੇ ਨੇ ਇਹ। ਮਤਲਬ ਕਿ ਦੇਖ ਲਓ, ਜਿਵੇਂ ਇਹ ਰਹਿੰਦੇ ਨੇ, ਪੁਰਾਣੇ ਟਾਈਮਾਂ 'ਚ ਵੀ ਲੋਕ ਐਂ ਹੀ ਰਹਿੰਦੇ ਹੋਣਗੇ। ਇਹਨਾਂ ਨੇ ਇੱਥੇ ਸ਼ਾਪ ਬਣਾ ਰੱਖੀ ਆ, ਤਾਂ ਕਾਫੀ ਵਧੀਆ ਹੈ। ਪਹਿਲਾਂ ਵੀ ਲੋਕ ਇੱਥੇ ਐਂ ਹੀ ਰਹਿੰਦੇ ਹੋਣਗੇ, I think. ਬਹੁਤ ਵਧੀਆ ਬਣਿਆ ਹੋਇਆ ਹੈ। ਇਹ 3 ਫਲੋਰ ਆ ਉੱਪਰ ਦੱਸਦੇ ਆ ਕਿ ਆਪਾਂ ਜਾ ਕੇ ਦੇਖਦੇ ਆ। ਇਸ ਤਰ੍ਹਾਂ ਬਣਿਆ ਹੋਇਆ ਹੈ। ਇੱਥੇ ਆ ਕੁਰਸੀਆਂ ਲਾ ਰੱਖੀਆਂ ਨੇ ਧੁੱਪ ਲਈ, ਧੁੱਪੇ ਸੇਕਣ ਲਈ। ਉਹ ਉੱਧਰ ਅੱਗੇ ਬੈੱਡ ਲਾ ਰੱਖਿਆ। ਇੱਧਰ ਇੱਕ ਰੂਮ ਆ ਵਾ, ਵਧੀਆ ਬਣਾ ਰੱਖਿਆ ਇਹ ਤਕਰੀਬਨ। ਪੌੜੀਆਂ ਲਾ ਰੱਖੀਆਂ ਨੇ ਇਹਨਾਂ ਨੇ, ਆ ਥੱਲੇ ਗਲੀਚੇ ਵਿਛਾ ਰੱਖੇ ਨੇ। ਮਤਲਬ ਕਿ ਜਿਵੇਂ ਇਹ ਰਹਿ ਰਹੇ ਆ, ਐਵੇਂ ਹੀ ਪੁਰਾਣੇ ਟਾਈਮ ਦੇ ਵਿੱਚ ਲੋਕ ਰਹਿੰਦੇ ਹੋਣੇ ਆ। ਜਿਵੇਂ ਉੱਪਰ ਇਹਨਾਂ ਨੇ ਪੂਰਾ ਕੈਫੇਟੇਰੀਆ ਹੀ ਬਣਾ ਰੱਖਿਆ ਵਾ। ਪਰ ਮੈਨੂੰ ਨਹੀਂ ਲੱਗਦਾ ਕਿ ਇੱਥੇ ਕੋਈ ਬਹਿੰਦਾ ਹੋਊ, ਕਿਉਂਕਿ ਮਿੱਟੀ ਨਾਲ ਭਰੇ ਹੋਏ ਨੇ ਸਾਰੇ ਗਲੀਚੇ ਜਿਹੇ। ਬਾਹਰੋਂ ਕੁਛ ਐਵੇਂ ਦਾ ਦਿਖਦਾ। ਇੱਕ ਖਾਲੀ ਘਰ ਤੇ ਇੱਕ ਖਾਲੀ ਇਹੋ ਜਿਹੀ ਥਾਂ ਇੱਕ ਬਰਾਬਰ ਹੀ ਲੱਗਦੇ ਨੇ। ਤਾਂ ਹੁਣ ਜਿਵੇਂ ਆਪਾਂ ਦੇਖ ਲਿਆ ਕਿ ਇੱਥੇ ਕਿਵੇਂ ਰਹਿੰਦੇ ਨੇ, ਕਿਵੇਂ ਨਹੀਂ, ਬਸ ਪੁਰਾਣੇ ਟਾਈਮਾਂ 'ਚ ਵੀ ਲੋਕ ਐਵੇਂ ਹੀ ਰਹਿੰਦੇ ਹੋਣੇ ਇੱਥੇ। ਬਸ ਇੰਨਾ ਇਹ ਇਸ ਚੀਜ਼ ਨੂੰ ਜਿਵੇਂ ਤਰਾਸ਼ ਕੇ ਬਣਾਇਆ ਆ। ਆਹ ਦੇਖੋ, ਜਿਵੇਂ ਕਿਸੇ ਚੀਜ਼ ਨਾਲ ਤਰਾਸ਼ਦੇ ਆ, ਪਹਿਲਾਂ ਉਵੇਂ ਸੱਟਾਂ ਦੇ ਨਿਸ਼ਾਨ ਨੇ, ਕੱਟ ਕੱਟ ਕੇ ਨਿੱਕੀ ਨਿੱਕੀ ਕੋਈ ਚੀਜ਼ ਨਾਲ ਨਾ। ਇਹ ਜਿਨ੍ਹਾਂ ਦੀ ਸ਼ਾਪ ਸੀ, ਇਹਨਾਂ ਨੇ ਕਹਿੰਦੇ ਕਿ ਤੂੰ ਉੱਪਰ ਜਾ ਕੇ ਵਧੀਆ ਵੀਡੀਓ ਬਣਾ ਲਾ, ਕੋਈ ਦਿੱਕਤ ਨਹੀਂ। ਫਿਰ ਮੈਂ ਇਹਨਾਂ ਤੋਂ ਇੱਕ ਫਰਿੱਜ ਦਾ ਮੈਗਨੇਟ ਲਿਆ, ਤੇ ਕਿਉਂਕਿ ਇਹ ਸਪੈਸ਼ਲ ਆਵਾਜ਼ ਮਾਰ ਕੇ ਇਹਨਾਂ ਨੇ ਅਲਾਓ ਕੀਤਾ, ਤਾਂ ਇੰਨਾ ਕੁ ਤਾਂ ਬਣਦਾ ਸੀਗਾ। You make?
Yes, my
Self make? Okay. Yes. All you make?
Yes.
Okay.
My make is Cappadocia. This is natural stone. This is Tuff.
Okay. Okay, okay. It's good art.
ਇਹ ਕਹਿੰਦੇ ਕਿ ਸਾਰੀਆਂ ਇਹਨਾਂ ਨੇ ਬਣਾਈਆਂ ਨੇ। ਵਾਹ, ਕਿਆ ਬਾਤਾਂ ਨੇ। ਓਕੇ, ਦਿਸ, ਇਹ ਸਾਰੀਆਂ ਕਹਿੰਦੇ ਨੇ ਇਹਨਾਂ ਨੇ ਬਣਾਈਆਂ ਨੇ ਆਹ ਸਾਰੀਆਂ ਹੀ। ਕਿੰਨੀਆਂ ਸੋਹਣੀਆਂ ਤੇ ਕਿੰਨੀਆਂ ਖੂਬਸੂਰਤ ਨੇ। ਇਹ ਸਾਰੀਆਂ ਇਹਨਾਂ ਨੇ ਆਪਦੇ ਹੱਥ ਨਾਲ ਬਣਾਈਆਂ ਨੇ। ਆਹ ਦੇਖੋ ਯਾਰ, ਕਿੰਨਾ ਵੱਡਾ ਬਣਾਇਆ ਤੇ ਆਹ ਇੱਕ ਹੋਰ ਬਣਾਈ ਵੀ ਜਾਂਦੇ ਨੇ। ਜਦੋਂ ਵੀ ਇੱਥੇ ਆਓ ਤੁਸੀਂ, ਇਹਨਾਂ ਕੋਲੇ ਜ਼ਰੂਰ ਵਿਜ਼ਿਟ ਕਰਿਓ, ਕੁਛ ਨਾ ਕੁਛ ਲੈ ਕੇ ਜਾਇਓ, ਇਹਨਾਂ ਦੀ ਮਿਹਨਤ ਆ। ਆਹ ਲੋਕੇਸ਼ਨ ਆ ਇਹਨਾਂ ਦੀ ਕੈਫੇਟੇਰੀਆ ਦੀ। ਵੈਸੇ ਨਾ ਇੰਨਾ ਅੱਗੇ ਜਾਣ ਦੀ ਲੋੜ ਨਹੀਂ ਹੈਗੀ, ਕਿਉਂਕਿ ਸਾਰੇ ਇੱਕੋ ਜਿਹੇ ਬਣੇ ਹੋਏ ਨੇ। ਕੁਛ ਲਾ ਲਓ ਤੁਸੀਂ ਵੀ ਦੇਖਣਾ ਤਾਂ ਇੱਕ ਤਰ੍ਹਾਂ ਦਾ ਹੀ ਦੇਖਿਆ ਜਾਂਦਾ। ਹੁਣ ਥੋੜ੍ਹਾ ਸਿਟੀ ਦਾ ਟੂਰ ਕਰਦੇ ਹਾਂ ਤੇ ਹੌਟ ਬੈਲੂਨ ਰਾਈਡ ਮੇਰੇ ਤੋਂ ਲਈ ਨਹੀਂ ਜਾਣੀ, ਕਿਉਂਕਿ ਮੈਂ ਮਾਰਨਿੰਗ ਅਜਮੀਰ ਨੂੰ ਨਿਕਲਣਾ ਵਾ, ਮੈਂ ਉੱਥੇ ਪਹੁੰਚਣਾ, ਰਾਸਤੇ 'ਚ ਹੁੰਦੇ ਹੋਏ ਮੈਂ ਪਾਮੁਕੇਲ ਜਾਣਾ ਤੇ ਮੇਰਾ ਸਫ਼ਰ ਬਹੁਤ ਲੰਬਾ, ਘੱਟੋ ਘੱਟ 1000 ਕਿਲੋਮੀਟਰ ਦਾ। ਤਾਂ ਮੈਂ ਸਵੇਰੇ ਅਰਲੀ ਮਾਰਨਿੰਗ ਨਿਕਲੂੰਗਾ ਤੇ ਅਗਰ ਹੌਟ ਬੈਲੂਨ ਰਾਈਡ ਕਰੂੰਗਾ ਤਾਂ ਮੈਨੂੰ ਕਾਫੀ ਟਾਈਮ ਲੱਗ ਜਾਣਾ। ਸੋ ਫਿਰ ਮੈਂ ਟਾਈਮ 'ਤੇ ਪਹੁੰਚ ਨਹੀਂ ਸਕਦਾ। ਤਾਂ ਫਿਰ ਉਹ ਫਿਰ ਕਿਤੇ ਕਰਾਂਗੇ ਜਦੋਂ ਨੈਕਸਟ ਟਾਈਮ ਕਿਤੇ ਇੱਥੇ ਆਏ। ਬਾਈ ਨੂੰ ਆਪਾਂ 30 ਟਰਕਿਸ਼ ਲੀਰਾ ਦੇਣੇ ਸੀਗੇ। ਬਾਈ ਉੱਥੇ ਬੈਠਾ, ਮੈਂ ਆਵਾਜ਼ ਮਾਰ ਕੇ ਬੁਲਾਇਆ। ਮੈਂ ਕੱਲ੍ਹ ਨੂੰ ਇਹ ਨਾ ਕਹਿ ਦੇ ਬਾਈ ਵੀ ਟੂਰਿਸਟ ਆਇਆ ਸੀਗਾ ਤੇ ਪੈਸੇ ਨਹੀਂ ਦੇ ਕੇ ਗਿਆ। ਇਹ ਸਾਹਮਣੇ ਸ਼ਹਿਰ ਆ ਗਿਆ, ਬਹੁਤ ਸੋਹਣਾ ਸ਼ਹਿਰ ਆ, ਬਹੁਤ ਜ਼ਿਆਦਾ ਵਧੀਆ ਸ਼ਹਿਰ ਬਣਿਆ ਹੋਇਆ ਵਾ। ਤੇ ਆਹ ਜਿਵੇਂ ਪੱਥਰਾਂ ਦੇ ਵਿੱਚ ਹੋਟਲ ਕੱਟ ਕੇ ਬਣੇ ਹੋਏ ਆ, ਜਿਹੜੇ ਸਹੀ ਆ ਜਿਹੜੇ ਹੋਟਲ ਆ ਉਹ ਇੱਥੇ ਬਣੇ ਹੋਏ ਆ। ਜਿਹੜੇ ਆਸੇ-ਪਾਸੇ ਸ਼ੋਅ ਕਰਦੇ ਆ ਉਹ ਤੋਂ ਥੋੜ੍ਹਾ ਜਿਹਾ ਤੁਸੀਂ ਬਚ ਕੇ ਜਦੋਂ ਹੋਟਲ ਬੁੱਕ ਕਰਦੇ ਆ, ਗੋਰੇਮੇ ਥੱਲੇ ਲੋਕੇਸ਼ਨ ਵੇਖ ਕੇ ਹੋਟਲ ਬੁੱਕ ਕਰਿਆ ਕਰੋ। ਉਹਦੇ ਨਾਲ ਇਹ ਆ ਕਿ ਤੁਸੀਂ ਐਗਜ਼ੈਕਟ ਜਿੱਥੇ ਪਹੁੰਚਣਾ ਵਾ, ਜਿੱਥੋਂ ਦੇ ਤੁਹਾਨੂੰ ਸੀਨ ਦੇਖ ਕੇ ਉਹ ਤੁਹਾਡੀ ਬੁਕਿੰਗ ਲੈ ਲੈਂਦੇ ਆ, ਉਹ ਮਤਲਬ ਕਿ ਫੇਕ ਆ। ਜਿਹੜੀ ਤੁਸੀਂ ਸਹੀ ਬੁਕਿੰਗ ਕਰਨੀ ਆ, ਗੋਰੇਮੇ ਹੋਟਲ ਇੱਥੇ ਕਰਿਆ ਕਰੋ, ਤਾਂ ਜੋ ਤੁਹਾਨੂੰ ਜਿਹੜੀਆਂ ਜਿਹੜੀਆਂ ਸਹੀ ਜਿਹੜੇ ਇੱਥੇ ਦੇਖਣ ਵਾਲੀਆਂ ਲੋਕੇਸ਼ਨਾਂ ਤੁਸੀਂ ਉਹ ਦੇਖ ਸਕੋ। ਕਿਉਂਕਿ ਉੱਥੇ ਨਾ ਤਾਂ ਫਿਰ ਕੁਝ ਹੌਟ ਬੈਲੂਨ ਰਾਈਡ ਹੁੰਦੀ ਆ, ਫਿਰ ਬੰਦਾ ਦੇਖਦਾ ਰਹਿੰਦਾ ਯਾਰ ਕਿੱਥੇ ਆ, ਕੀ ਕਿੱਥੇ ਫਸ ਗਿਆ। ਕਿਉਂਕਿ ਮੋਸਟਲੀ ਟੂਰਿਸਟਾਂ ਨਾਲ ਐਂ ਹੀ ਹੁੰਦਾ, ਇਹ ਫੋਟੋ ਲਾ ਦਿੰਦੇ ਆ, ਉਹਨਾਂ ਨੂੰ ਦੇਖ ਕੇ ਆਪਾਂ ਬੁਕਿੰਗ ਕਰ ਲੈਂਦੇ ਆ। ਸੋ ਥੋੜ੍ਹਾ ਬੀਵੇਅਰ ਇਸ ਚੀਜ਼ ਤੋਂ ਬਚ ਕੇ। ਆਹ ਇੱਧਰ ਕੈਫੇ ਵਗੈਰਾ, ਰੈਸਟੋਰੈਂਟ ਵਗੈਰਾ ਨੇ। ਆਹ ਸਾਰੇ ਆ ਹੋਟਲ ਆ ਜਿੰਨੇ ਆਹ ਬਣੇ ਹੋਏ ਸ਼ਹਿਰ ਦੇ ਵਿੱਚ। ਆਹ ਲਾ ਲਓ ਤੁਸੀਂ, ਆਹ ਸਾਰੇ ਹੋਟਲ ਹੀ ਆ, ਕੇਵ ਹੋਟਲ ਆ ਉਹ ਜਿੰਨੇ ਵੀ ਆ। ਅਸਲ 'ਚ ਕੇਵ ਹੋਟਲ ਇਹਨਾਂ ਨੂੰ ਕਿਹਾ ਜਾਂਦਾ ਆਹ ਵਾਲਿਆਂ।
ਇੱਥੇ ਸਾਰੇ ਰੈਸਟੋਰੈਂਟ ਹੀ ਆ, ਜਿੰਨੇ ਹੈਗੇ ਆਸੇ-ਪਾਸੇ ਸਾਰੇ ਰੈਸਟੋਰੈਂਟ ਹੀ ਆ। ਜਿੰਨਾ ਟੂਰਿਸਟ ਮੇਰੇ ਹਿਸਾਬ ਨਾਲ ਇੱਥੇ ਆਉਂਦਾ, ਕਿਤੇ ਨਹੀਂ ਆਉਂਦਾ ਹੋਣਾ। ਪਹਿਲਾਂ ਤਾਂ ਯਾਰ ਇੱਥੇ ਨਾ ਕੋਈ ਮੋਬਾਈਲ ਸ਼ਾਪ ਦੇਖੀਏ, ਉੱਥੇ ਨਾ ਲੀਡ ਲੈਣੀ ਆ ਮੈਂ। ਨਾ ਤਾਂ ਗੱਡੀ 'ਚ ਲੱਗਦੀ ਆ, ਨਾ ਇੱਥੇ ਜਿਹੜੇ ਚਾਰਜਰ ਆ ਉਹਨਾਂ 'ਚ ਆਪਣਾ ਚਾਰਜਰ ਲੱਗਦਾ। ਜਿਹੜੇ ਇੱਥੇ ਚਾਰਜਰ ਵਾਲੇ ਪੁਆਇੰਟ ਆ, ਉਹ ਅੱਗੋਂ ਹੋਰ ਹੀ ਤਰ੍ਹਾਂ ਬਣੇ ਹੋਏ ਆ। ਮੈਂ ਇੰਡੀਆ ਤੋਂ ਲੈ ਕੇ ਵੀ ਆਇਆ ਸੀਗਾ, ਪਰ ਉਵੇਂ ਦੇ ਨਹੀਂ, ਇੱਥੇ ਕਾਫੀ ਡੂੰਘੇ ਜਿਹੇ ਲੱਗਦੇ ਆ। ਉਹ ਇੱਥੋਂ ਹੀ ਲੈਣ ਦਾ ਫਾਇਦਾ ਤੇ ਜਾਂ ਉਹ ਇੰਡੀਆ ਤੋਂ ਬੰਦਾ ਲੈ ਕੇ ਆਵੇ। ਪਰ ਇੱਥੇ ਤਕਰੀਬਨ ਹੀ ਸਾਰੇ ਰੈਸਟੋਰੈਂਟ ਆ ਜਿੰਨੇ ਆ ਰੋਡ ਤੇ ਬਣੇ ਹੋਏ ਆ। ਕੋਈ ਐਕਸਟਰਾ ਕੋਈ ਹੋਰ ਸ਼ਾਪ ਹੈ ਹੀ ਨਹੀਂ, ਸਾਰੀਆਂ ਖਾਣ ਪੀਣ ਵਾਲੀਆਂ ਸ਼ਾਪ ਹੀ ਆ। ਕੋਈ ਮੋਬਾਈਲ ਸ਼ਾਪ ਦਿਖਦੀ ਨਹੀਂ ਪਈ ਇੱਥੇ, ਜਾਂ ਕੋਈ ਗਿਫਟ ਸ਼ਾਪਸ ਨੇ, ਮੋਬਾਈਲ ਸ਼ਾਪ ਆ, ਉਹੀ ਕੁਛ ਆ ਇੱਥੇ ਵੈਸੇ ਜ਼ਿਆਦਾਤਰ, ਕਿਉਂਕਿ ਜ਼ਿਆਦਾ ਟੂਰਿਸਟ ਆਉਂਦਾ, ਖਾਣ ਪੀਣ ਦਾ ਸਾਰਾ ਕੁਛ ਆ। ਸ਼ਾਇਦ ਗਿਫਟ ਸ਼ਾਪ ਤੇ ਜਾਂਦੇ ਆ, ਸ਼ਾਇਦ ਉੱਥੇ ਆਪਾਂ ਨੂੰ ਮਿਲ ਜੇ। ਆਹ ਸਾਰੀਆਂ ਗਿਫਟ ਸ਼ਾਪ ਹੀ ਆ ਇੱਥੇ। ਸਾਰੀਆਂ ਗਿਫਟ ਸ਼ਾਪ ਆ, ਗਲੀਚੇ ਗਲੂਚੇ ਆ, ਜੇ ਕਿਸੇ ਨੇ ਲੈਣੇ ਹੋਣ ਤਾਂ। ਮੋਬਾਈਲ ਸ਼ਾਪ ਨਹੀਂ ਲੱਭਦੀ ਪਈ ਯਾਰ। ਜਾਂ ਤਾਂ ਇੱਥੋਂ ਕਿਸੇ ਨੂੰ ਪੁੱਛਦੇ ਆ ਵੀ ਭਾਈ ਮੋਬਾਈਲ ਸ਼ਾਪ ਦੱਸੋ ਕਿੱਥੇ ਆ, ਮੋਬਾਈਲ ਲਈਏ। ਚਾਰਜ ਸੱਚ, ਮੋਬਾਈਲ ਨਹੀਂ, ਚਾਰਜ। ਇਸ ਤਰ੍ਹਾਂ ਦਾ ਕੁਛ ਲੱਗਦਾ ਪਾਸਤਾ ਆ, orange juice, fresh orange juice ਪੀਤਾ ਤੇ ਆ ਇਹਦੇ ਚ ਪਾ ਕੇ ਦੇ ਕੇ ਗਿਆ ਬਾਈ। ਫੀਲਿੰਗ ਤਾਂ ਪੂਰੀ ਦਵਾਉਂਦੇ ਨੇ। ਆ ਬਾਹਰ ਦੀ ਲੋਕੇਸ਼ਨ ਆ। ਲਓ ਜੀ, ਪੇਟ ਪੂਜਾ ਹੋ ਗਈ ਆ, ਹੁਣ ਚੱਲਦੇ ਆ ਰੂਮ 'ਚ, ਥੋੜਾ ਟਾਈਮ ਰੈਸਟ ਕਰਦੇ ਆ, ਕਿਉਂਕਿ ਟਾਈਮ ਇੱਥੇ 5:30 ਦਾ ਹੋ ਗਿਆ। ਇੱਧਰ ਆਪਣਾ ਹੋਟਲ ਆ ਜਾਂਦਾ, ਬਿਲਕੁਲ ਨਾਲ ਹੀ ਆ ਮੇਰਾ ਹੋਟਲ ਜਿਹੜਾ ਮੈਂ ਲਿਆ ਹੋਇਆ ਵਾ। ਬਸ ਲਾ ਲਓ ਤੁਸੀਂ 1 ਕੁ ਮਿੰਟ ਦਾ ਰਾਹ ਹੋਊਗਾ ਬਸ ਕਾਰ ਤੇ, ਜ਼ਿਆਦਾ ਟਾਈਮ ਨਹੀਂ ਲੱਗਦਾ, ਬਿਲਕੁਲ ਨਾਲ ਹੀ ਆ। ਇੱਥੋਂ ਟਰਨ ਕਰਕੇ ਬਿਲਕੁਲ ਨਾਲ ਹੀ ਆ, ਉਹ ਸਾਹਮਣੇ ਮੇਰਾ ਹੋਟਲ ਆ। ਵਿਚਾਰੀ ਬੈਲਟ ਵੀ ਟੂੰ ਟੂੰ ਕਰਕੇ ਹਟ ਗਈ ਵੀ ਬੈਲਟ ਲਾਈ ਨਹੀਂ ਇਹਨੇ। ਬੈਲਟ ਲਾਈ ਦਾ ਮਤਲਬ ਇਹ ਨਹੀਂ ਬਾਈ ਬੈਲਟ ਲਾਉਣੀ ਨਹੀਂ, ਮੈਂ ਮਤਲਬ ਕਿ ਇੱਥੋਂ 1 ਮਿੰਟ ਦਾ ਰਾਹ ਸੀ ਤਾਂ ਨਹੀਂ ਲਾਈ। ਉਹ ਸਾਹਮਣੇ ਮੇਰਾ ਹੋਟਲ ਆ ਗਿਆ। ਆ ਜੀ ਹੋਟਲ ਆਪਣਾ।
ਆਪਣੇ ਪਿੰਡਾਂ ਵਾਲਾ ਮੈਸੀ ਕਿੱਧਰ ਤੁਰਿਆ ਫਿਰਦਾ? ਟਰੈਕਟਰ ਟਰੂਕਟਰ ਆਪਣੇ ਇੱਥੇ ਪਿੰਡਾਂ ਵਾਲਾ ਹੀ ਆ ਬਾਈ, ਜਿਵੇਂ ਆਪਣੇ ਹੁੰਦੇ ਆ, ਕੋਈ ਬਾਹਲੇ ਵੱਡੇ ਨਹੀਂ, ਆਪਣੇ ਸਗੋਂ ਜ਼ਿਆਦਾ ਵਧੀਆ। ਆਹ ਮੇਰਾ ਰੂਮ ਆ। ਆਹ ਏਸੀ ਉੱਪਰ ਦਿੱਤਾ ਹੋਇਆ ਇਹਨਾਂ ਨੇ। ਆਹ ਵਾਸ਼ਰੂਮ ਬਣਿਆ ਹੋਇਆ, ਵਾਸ਼ਰੂਮ ਵੀ ਸੋਹਣਾ ਬਣਿਆ ਹੋਇਆ। ਹੈਲੋ। ਆਹ ਮੇਰਾ ਲਗੇਜ। ਆਹ ਅਲਮੀਰਾ। ਪਰ ਇਹਨਾਂ ਨੇ ਇੱਥੇ ਕੋਈ ਲੋਕਰ ਵਗੈਰਾ ਨਹੀਂ ਦਿੱਤਾ ਅੰਦਰ। ਬੰਦਾ ਜਿਵੇਂ ਆਹ LCD ਦੇ ਨਾਲ 18 ਤੋਂ ਥੱਲੇ ਕਰਦਾ ਹੁੰਦਾ ਹੀ ਨਹੀਂ ਪਿਆ। ਆਪਣੇ 16 ਤੱਕ ਹੁੰਦਾ, 18 ਤੋਂ ਥੱਲੇ ਨਹੀਂ ਹੈ। ਆਹ ਇਹਨਾਂ ਦੀ ਕਰੰਸੀ ਆ। ਆਹ 50 ਰੁਪਏ ਦਾ ਹੈਗਾ ਇਹਨਾਂ ਦਾ ਆਹ ਨੋਟ। ਆਹ ਹੈਗਾ ਇਹ 20 ਰੁਪਏ ਦਾ, ਆਹ 200 ਰੁਪਏ ਦਾ ਹੈਗਾ ਇਹਨਾਂ ਦਾ। ਜ਼ਿਆਦਾ 200 ਤੋਂ ਉੱਪਰ ਇਹਨਾਂ ਦੀ ਕੋਈ ਨਹੀਂ ਹੈਗੀ, ਮਤਲਬ ਕਿ ਵੱਡਾ ਨੋਟ ਇਹਨਾਂ ਦਾ 200 ਰੁਪਏ ਵਾਲਾ ਹੀ ਆ। ਬਾਕੀ ਸਾਰੇ ਛੋਟੇ ਜਿਹੇ ਆ। ਇੱਕ 10 ਰੁਪਏ ਵਾਲਾ, ਉਹ ਮੇਰੇ ਤੋਂ ਲੱਗ ਗਏ, ਨਹੀਂ ਤਾਂ ਮੈਂ ਤੁਹਾਨੂੰ ਉਹ ਵੀ ਦਿਖਾ ਦਿੰਦਾ। ਇਹ ਮੈਂ ਏਅਰਪੋਰਟ 'ਤੇ ਲਏ ਸੀ ਤੇ ਮੈਂ ਯੂਜ਼ ਬਸ ਜਿੰਨੇ ਕੁ ਲੋੜ ਪਏ ਉਨੇ ਕੁ ਹੀ ਕੀਤੇ ਆ। ਬਾਕੀ ਮੈਂ ਕਾਰਡ ਨਾਲ ਹੀ ਪੇਮੈਂਟ ਕਰਦਾ ਪਿਆ ਵਾਂ। ਬਾਕੀ ਆਪਦੇ ਦੋ ਤਿੰਨ ਨਾ ਕਾਰਡ ਜ਼ਰੂਰ ਲੈ ਕੇ ਆਇਓ, ਉਹ ਬਹੁਤ ਫਾਇਦਾ ਦਿੰਦੇ ਆਪਾਂ ਨੂੰ। ਫਿਰ ਮੈਂ ਇੱਥੇ ਆਇਆ ਸੀਗਾ ਹੌਟ ਏਅਰ ਬੈਲੂਨ ਕਰਕੇ, ਪਰ ਉਹ ਦੱਸ ਰਿਹਾ ਕਿ ਕੱਲ੍ਹ ਬੈਡ ਵੈਦਰ ਕਰਕੇ ਨਾ ਉਹ ਫਲਾਈ ਨਹੀਂ ਹੋਣੇ। ਅਤੇ ਮੇਰੀ ਜਿਹੜੀ ਇੱਥੇ ਅੱਜ ਜਿਵੇਂ ਹੈਗੀ ਆ 15 ਤਰੀਕ, ਮੈਂ ਇੱਥੇ ਆਉਣਾ ਸੀਗਾ 13 ਤਰੀਕ ਨੂੰ, ਪਰ ਮੈਂ ਰਾਸਤੇ ਦੇ ਵਿੱਚ ਜਿਹੜਾ ਮੇਰੇ ਪਹਿਲਾ ਸਟੇ ਸੀ ਜਿੱਥੇ 2 ਦਿਨ ਜਿਵੇਂ ਇਸ ਤੋਂ ਬਾਅਦ 'ਚ ਮੇਰੀ ਉੱਥੇ ਸਟੇ ਸੀ, ਪਰ ਮੈਂ ਪਹਿਲਾਂ ਉੱਥੇ ਗਿਆ ਚਲਾ। ਅੱਜ ਜਦੋਂ ਮੈਂ ਸਵੇਰੇ ਉੱਥੋਂ ਜਾਣ ਲੱਗਿਆ, ਮੈਨੂੰ ਪਤਾ ਲੱਗਿਆ ਕਿ ਮੇਰੀ ਤਾਂ ਸਟੇ ਉੱਥੇ ਇੱਕ ਦਿਨ ਦੀ ਹਾਲੇ ਹੋਰ ਪਈ ਆ। ਤੇ ਉਹਨਾਂ ਨੇ ਵੀ ਮੈਨੂੰ ਅਲਾਓ ਕਰਤਾ ਫ੍ਰੀ ਆਫ ਕੋਸਟ, ਕਹਿੰਦੇ ਤੁਸੀਂ ਰਹਿ ਸਕਦੇ ਹੋ। ਮੈਂ ਕਿਹਾ ਵੀ ਨਹੀਂ, ਮੈਂ ਵੀ ਮਾਰਨਿੰਗ ਇੱਥੇ ਜਾਣਾ ਹੈ ਹੌਟ ਏਅਰ ਬਲੂਨ ਕਰਕੇ ਨਾ, ਵੀ ਮੈਂ ਉੱਥੇ ਹੀ ਜਾਣਾ। ਮੈਂ ਉੱਥੋਂ ਸਪੈਸ਼ਲ ਇੱਥੇ ਆਇਆ ਤੇ ਇੱਥੇ ਮੇਰੀ ਰਿਜ਼ਰਵੇਸ਼ਨ ਕੈਂਸਲ ਹੋ ਗਈ ਸੀਗੀ। ਤਾਂ ਇੱਥੇ ਮੈਂ 4500 ਰੁਪਈਆ ਪੇ ਕੀਤਾ ਸੀਗਾ ਹੋਟਲ ਦੇ ਰੂਮ ਦਾ, ਪਰ ਉਹ ਜਿਹੜਾ 4500 ਰੁਪਈਆ ਮੇਰਾ ਖਰਾਬ ਹੋ ਗਿਆ। ਤੇ ਉਹ ਮੈਂ ਹੁਣ ਇੱਥੇ ਫਿਰ ਦੁਬਾਰਾ ਇਹਨਾਂ ਨੂੰ 3000 ਪੇ ਕੀਤਾ, ਇਹਨਾਂ ਨੇ ਮੈਨੂੰ 1500 ਰੁਪਈਆ ਛੱਡਤਾ। ਤੇ ਪਰ ਮੈਨੂੰ ਹੁਣ ਪਤਾ ਲੱਗਿਆ ਕਿ ਕੱਲ੍ਹ ਹੌਟ ਏਅਰ ਬੈਲੂਨ ਜਿਹੜੀ ਹੈਗੀ ਆ ਉਹ ਕੈਂਸਲ ਆ, ਕਿਉਂਕਿ ਵੈਦਰ ਕੰਡੀਸ਼ਨ ਬੈਡ ਆ। ਸੋ ਹੁਣ ਸਵੇਰੇ ਅਰਲੀ ਮਾਰਨਿੰਗ ਮੈਂ ਜਾਣਾ ਸੀਗਾ ਪਾਮੁਕੇਲ ਤੇ, ਪਰ ਇਹਨਾਂ ਦਾ ਬ੍ਰੇਕਫਾਸਟ ਵੀ ਆ, ਜਿਹੜਾ ਟਾਈਮ ਆ ਉਹ ਵੀ 8 ਵਜੇ ਦਾ। ਤਾਂ ਮੈਨੂੰ ਸੀਗਾ ਕਿ ਅਗਰ ਸਵੇਰੇ ਅਰਲੀ ਮਾਰਨਿੰਗ 6, 6:30 ਵਜੇ ਜੇ ਹੁੰਦਾ ਬ੍ਰੇਕਫਾਸਟ ਤਾਂ ਮੈਂ ਖਾ ਕੇ ਨਾਲ ਦੀ ਨਾਲ ਨਿਕਲ ਜਾਂਦਾ। ਹੁਣ ਥੋੜ੍ਹਾ ਜਿਹਾ ਲੇਟ ਜਾਣਾ ਪੈਣਾ, ਕਿਉਂਕਿ ਖਾਲੀ ਢਿੱਡ ਤਾਂ ਇੰਨੀ ਡਰਾਈਵ ਵੀ ਨਹੀਂ ਹੋਣੀ। ਸ਼ਾਮ ਦਾ ਟਾਈਮ ਹੋ ਗਿਆ, ਮੈਂ ਕਿਹਾ ਇੱਕ ਵਾਰੀ ਸ਼ਹਿਰ ਦਾ ਗੇੜਾ ਕੱਢ ਕੇ ਤਾਂ ਵੇਖੀਏ ਸ਼ਾਮ ਨੂੰ ਕਿਵੇਂ ਦਾ ਲੱਗਦਾ ਹੈ। ਇੱਕ ਮੈਂ ਮੋਬਾਇਲ ਦੀ ਸ਼ੌਕਟ ਲੈਣੀ ਆ, ਇੱਥੇ ਲੱਗਦਾ ਨਹੀਂ ਗਾ। ਇੱਕ ਮੈਂ ਕਾਰ ਚਾਰਜਰ ਲੈਣਾ, ਕਾਰ ਦੇ ਵਿੱਚ ਜਿਹੜੀ ਲੀਡ ਲੱਗਦੀ ਉਹਦਾ ਚਾਰਜਰ ਲੈਣਾ। ਬਾਈ ਬੜਾ ਔਖਾ ਔਖਾ ਵੇਖ ਕੇ ਗਿਆ, ਕਿਉਂਕਿ ਸ਼ਾਇਦ ਮੈਂ ਉਲਟ ਸਾਈਡ ਨੂੰ ਜਾਂਦਾ ਪਿਆ ਸੀਗਾ, ਕਿਉਂਕਿ ਮੈਨੂੰ ਭੁਲੇਖਾ ਪੈ ਗਿਆ। ਇਹ ਆ ਜੀ ਇਸ ਟਾਈਮ ਸ਼ਹਿਰ ਦਾ ਗੇੜਾ ਸ਼ਾਮ ਦੇ ਟਾਈਮ। ਇੱਕ ਤਾਂ ਮੈਂ ਟੈਂਕੀ ਫੁੱਲ ਕਰਾਉਣੀ ਆ ਤੇਲ ਵਾਲੀ, ਜ਼ਰੂਰੀ ਆ ਜਿਹੜੀ, ਕਿਉਂਕਿ ਸਵੇਰੇ ਨਿਕਲਣਾ ਟਾਈਮ ਨਾਲ ਤੇ ਤੇਲ ਵਾਲੀ ਟੈਂਕੀ ਫੁੱਲ ਹੋਵੇ ਤਾਂ ਚੰਗਾ। ਤਾਂ ਪਹਿਲਾਂ ਤਾਂ ਇੱਥੇ ਪੈਟਰੋਲ ਪੰਪ ਵੇਖੀਏ ਕਿਤੇ, ਤਾਂ ਇਹਦੇ ਵਿੱਚ ਆਪਾਂ ਭਰਾਈਏ ਤੇਲ, ਮਤਲਬ ਜਿਹਨੂੰ ਇੱਥੇ ਬੈਂਜ਼ਿਨ ਕਹਿੰਦੇ, ਬੈਂਜ਼ਿਨ, ਤੇਲ ਨੂੰ ਬੈਂਜ਼ਿਨ ਕਹਿੰਦੇ ਇੱਥੇ। ਜਿਹੜੀ ਚੀਜ਼ ਦੇਖਣ ਆਇਆ ਸੀਗਾ ਉਹ ਤਾਂ ਕਲੋਜ਼ ਹੋ ਗਈ, ਇੱਥੋਂ ਬੰਦ ਹੋ ਗਈ। ਮੈਨੂੰ ਸੀਗਾ ਮੈਂ ਭੱਜ ਕੇ ਦੇਖ ਕੇ ਆਉਣਾ ਵਾ, ਕਿਉਂਕਿ ਉਦੋਂ ਮੈਨੂੰ ਯਾਦ ਨਹੀਂ ਰਿਹਾ। ਤੇ ਹੁਣ ਜਦੋਂ ਮੈਂ ਆਇਆ ਤੇ ਉਹ ਬੰਦ ਕਰ ਗਿਆ। ਜਾ ਯਾਰ, ਪਤਾ ਨਹੀਂ ਕੀ ਹੋਈ ਜਾਂਦਾ। ਦੂਜਾ ਉੱਧਰੋਂ ਉਹ ਸੀਗਾ ਹੌਟ ਏਅਰ ਬੈਲੂਨ ਸੀ, ਉਹ ਵੀ ਬੰਦ ਹੋ ਗਈ। ਉਹ ਕੱਲ੍ਹ ਉੱਡਣੇ ਨਹੀਂ ਗੇ, ਕਹਿੰਦੇ ਮੌਸਮ ਖਰਾਬ ਆ। ਚਲੋ ਸਪੈਸ਼ਲ ਇਸੇ ਕਰਕੇ ਮੈਂ ਇੱਥੇ ਆਇਆ ਸੀਗਾ, ਮੈਂ ਕਿਹਾ ਚੱਲ ਦੇਖੂੰਗਾ। ਹੁਣ ਵੀ ਮੈਂ ਇੱਕ ਚੀਜ਼ ਦੇਖਣੀ ਸੀ, ਮੇਰੀ ਰਹਿ ਗਈ ਸੀ, ਮੈਂ ਕਿਹਾ ਚੱਲ ਮੈਂ ਭੱਜ ਕੇ ਜਾ ਕੇ ਉਹਦੇ ਸ਼ਾਟ ਲੈ ਆਵਾਂ, ਪਰ ਉਹ ਵੀ ਆਉਂਦਿਆਂ ਨੂੰ ਬੰਦ ਹੋ ਗਈ। ਤਾਂ ਚਲੋ, ਕਹਿੰਦੇ ਹੁੰਦੇ ਆ ਨਾ, ਜੋ ਰੱਬ ਕਰਦਾ ਚੰਗਾ ਹੀ ਕਰਦਾ। ਹੋ ਸਕਦਾ ਕਿ ਉਹ ਚੀਜ਼ ਨਾ ਠੀਕ ਹੁੰਦੀ, ਤਾਂ ਇਹ ਵੀ ਠੀਕ ਆ, ਰੱਬ ਦਾ ਭਾਣਾ ਮੰਨ ਲੈਂਦੇ ਆਪਾਂ। ਦੇਖੋ, ਹਨੇਰੀ ਜਿਹੀ ਆ ਰਹੀ ਆ, ਸੋ ਕਾਫੀ ਹਨੇਰੀ ਆ ਗਈ। ਸ਼ਹਿਰ ਤਾਂ ਅਸਲੀ ਇੱਧਰਲੀ ਸਾਈਡ ਆ।
ਪਰ ਯਾਰ ਮੈਨੂੰ ਇੱਥੇ ਨਾ ਸਵੇਰ ਦੀ ਇੱਕ ਮੋਬਾਈਲ ਸ਼ਾਪ ਨਹੀਂ ਲੱਭੀ। ਜਿਉਂ ਆਇਆ ਨਾ ਇੱਥੇ, ਗੇੜੇ ਗੂੜੇ ਜਿਹੇ ਕਈ ਦੇ ਤੇ ਮੈਂ, ਪਰ ਬਾਈ ਹੋਟਲ ਵਾਲੇ ਨੇ ਮੈਨੂੰ ਇੱਕ ਸ਼ਾਪ ਦੱਸੀ ਆ, ਦੇਖਦਾ ਜੇ ਉੱਥੇ ਮੈਨੂੰ ਮਿਲ ਗਈ ਤਾਂ। ਮੀਂਹ ਆ ਗਿਆ ਜੀ, ਬਾਰਿਸ਼ ਆ ਗਈ। ਆ ਨਾ ਜਿਨ੍ਹਾਂ ਨੇ ਇਹਨਾਂ ਬਾਈਆਂ ਨੇ ਨਾ ਸਿਟੀ ਟੂਰ ਲਿਆ ਸੀਗਾ, ਇਹਨਾਂ ਦਾ ਹਾਲ ਦੇਖੋ ਕੀ ਆ। ਤੇ ਭਿੱਜ ਗਏ ਵਿਚਾਰੇ ਸਾਰੇ। ਤਾਂ ਹੀ ਕਹਿਣਾ ਮੌਸਮ ਵੇਖ ਕੇ ਕੰਮ ਸ਼ੁਰੂ ਕਰੋ ਜੇ ਇਹੋ ਜਿਹਾ ਕੁਝ ਕਰਨਾ ਨਾ। ਆਏ ਆ ਵਿਚਾਰੇ। ਚਲੋ ਹੱਸਣਾ ਤਾਂ ਨਹੀਂ ਚਾਹੀਦਾ ਨਾ, ਪਰ ਫਿਰ ਵੀ ਚਲੋ। ਉਹ ਬਾਈ ਕਹਿੰਦਾ ਨਾ ਅੱਗੇ ਹੈਗਾ ਕੋਈ ਮੌਸਕ ਆ, ਉੱਥੇ ਨੇੜੇ ਹੈਗਾ ਇੱਕ ਵੋਡਾਫੋਨ ਦੀ ਆ, ਉੱਥੇ ਜਾ ਕੇ ਕਹਿੰਦਾ ਪਤਾ ਕਰ ਲੈ। ਮੈਂ ਕਿਹਾ ਠੀਕ। ਚੱਲਦੇ ਆ ਜੀ ਅਗਲੇ ਸਫ਼ਰ ਨੂੰ, ਲੱਭਣ ਚਾਰਜਰ ਦਾ ਸੌਕਟ। ਇੱਥੇ ਬਾਈ ਮੈਂ ਕਦੋਂ ਦਾ ਕਹੀ ਨਾ ਚਾਰਜਰ, ਚਾਰਜਰ, ਚਾਰਜਰ। ਇਹ ਨਾ ਚਾਰਜਰ ਦੇ ਅੱਗੇ ਨਾ ਇਹਨਾਂ ਦੇ ਸੌਕਟ ਜਿਹਾ ਲੱਗਦਾ ਹੁੰਦਾ। ਮੈਂ ਵੈਸੇ ਇੰਡੀਆ ਤੋਂ ਲੈ ਕੇ ਵੀ ਆਇਆ ਸੀਗਾ, ਪਰ ਜਦੋਂ ਮੈਂ ਦੁਬਈ ਗਿਆ ਸੀ ਨਾ, ਉਦੋਂ ਉੱਥੇ ਹੋਰ ਤਰ੍ਹਾਂ ਦਾ ਸੀ, ਪਤਾ ਨਹੀਂ ਇੱਥੇ ਹੋਰ ਤਰ੍ਹਾਂ ਦਾ। ਤੇ ਮੈਂ ਨਾ ਇੱਕ ਦੋ ਥਾਵਾਂ ਤੇ ਨਾ ਜੀ ਵੇਖੀਆਂ ਸੀਗੀਆਂ YouTube ਤੇ ਵੀਡੀਓ, ਉਹਨਾਂ ਨੇ ਦੱਸਿਆ ਸੀਗਾ ਕਿ ਸੌਕਟ ਲੈ ਕੇ ਜਾਇਓ। ਦੇਖੋ ਹੈਲਪ ਹੋ ਜਾਂਦੀ ਹੈ YouTube ਤੇ ਹਨਾ, ਵੀਡੀਓ ਪਾ ਕੇ ਜੇ ਕੋਈ ਸਾਨੂੰ ਦੱਸਦਾ ਤਾਂ ਉਹਦਾ ਆਪਾਂ ਨੂੰ ਫਾਇਦਾ ਲੈਣਾ ਚਾਹੀਦਾ। ਜਿਵੇਂ ਮੈਂ ਆਉਣਾ ਸੀ, ਮੈਂ ਵੀ ਕਾਫੀ ਕੁਝ ਸਰਚ ਕੀਤਾ ਸੀਗਾ, ਤਾਂ ਉਸ ਹਿਸਾਬ ਨਾਲ ਹੁਣ ਮੈਂ ਜਾ ਕੇ ਨਾ ਮੈਂ ਵੀ ਪਾਊਂਗਾ, ਦੱਸੂੰਗਾ ਵੀ ਬਈ ਇਹ ਇਹੋ ਜਿਹਾ ਸੌਕਟ ਆ, ਇੰਡੀਆ ਤੋਂ ਲੈ ਕੇ ਆਇਓ। ਇੱਥੇ ਜਿਵੇਂ ਇਸਤਾਨਬੁਲ 'ਚ ਜਿਹੜਾ ਮੈਂ ਲੈ ਕੇ ਆਇਆ ਸੌਕਟ, ਉਹ ਤਾਂ ਚੱਲ ਗਿਆ, ਪਰ ਇੱਥੇ ਨਹੀਂ ਚੱਲਿਆ, ਕਿਉਂਕਿ ਇੱਥੇ ਨਾ ਇਹਨਾਂ ਦੇ ਯੂਰਪੀਅਨ ਸਟਾਈਲ ਆ ਜਿਹੜੇ ਪਲੱਗ ਆ, ਉਹਨਾਂ ਵਿੱਚ ਬਹੁਤ ਅੰਦਰ ਜੇ ਜਾ ਕੇ ਜਿਵੇਂ ਪਲੱਗ ਬਣੇ ਹੋਏ ਆ ਜਿਹਦੇ 'ਚ ਆਪਾਂ ਲਾਉਣੇ ਆ ਸਵਿਚ ਦੇ ਵਿੱਚ। ਬਾਕੀ ਇਹ ਤਾਂ ਮੈਂ ਤੁਹਾਨੂੰ ਨਾ ਦਿਖਾਊਂਗਾ, ਫੇਰ ਹੀ ਤੁਹਾਨੂੰ ਕਲੀਅਰ ਹੋਣਾ। ਹਾਂਜੀ ਬਾਈ, ਮੈਨੂੰ ਮਿਲ ਗਿਆ ਸੀਗਾ ਚਾਰਜਰ ਤੇ ਪਲੱਸ ਆਪਾਂ ਕਾਰ ਵਾਲਾ ਚਾਰਜਰ ਵੀ ਲੈ ਲਿਆ ਸੀਗਾ ਇੱਕ ਨਾਲ। ਉਹ ਸੌਕਟ ਤਾਂ ਲੈਣਾ ਹੀ ਲੈਣਾ ਸੀ। 250 ਲੀਰਾ ਦਾ ਕਹਿੰਦਾ ਸੀਗਾ ਤੇ ਮੈਂ ਕਿਹਾ ਚੱਲ ਯਾਰ ਕਾਰਡ ਨਾਲ ਪੇਮੈਂਟ ਕਰ ਲੈ ਵੀ 30 ਲੀਰਾ ਤੈਨੂੰ। ਮੈਂ ਕਿਹਾ ਚੱਲ, ਕਹਿੰਦਾ ਵੀ ਮੈਂ ਐਕਸਟਰਾ ਲਊਂਗਾ। ਮੈਂ ਕਿਹਾ ਲੈ ਲੈ ਚੱਲ ਕੋਈ ਨਹੀਂ, ਮੈਂ ਮੇਰਾ ਕੰਮ ਤਾਂ ਹੋਵੇ। ਮੈਂ ਕਿਹਾ ਕੈਸ਼ ਦੀ ਲੋੜ ਪੈਂਦੀ ਆ ਕਾਰਡ ਦੇ ਵਿੱਚ, ਮੈਂ ਕਿਹਾ ਚੱਲ ਕਾਰਡ ਰਾਹੀਂ ਪੇਮੈਂਟ ਹੋ ਜੂਗੀ। ਆ ਇੱਥੇ ਇਹਨਾਂ ਦੀਆਂ ਕੁਝ ਫੇਮਸ ਮਠਿਆਈਆਂ ਨੇ। ਇਹਨਾਂ ਵਿੱਚ ਇੱਕ ਦੋ ਤਾਂ ਮੈਂ ਪਹਿਲਾਂ ਟਰਾਈ ਕੀਤੀਆਂ ਹੋਈਆਂ ਨੇ ਇਸਤਾਨਬੁਲ, ਪਰ ਬਹੁਤ ਟੇਸਟੀ ਹੁੰਦੀਆਂ ਨੇ ਯਾਰ, ਬਹੁਤ ਜ਼ਿਆਦਾ ਟੇਸਟੀ ਹੁੰਦੀਆਂ ਨੇ। ਇੱਥੇ ਆਏ ਤਾਂ ਜ਼ਰੂਰ ਟਰਾਈ ਕਰਿਓ ਇੱਕ ਵਾਰੀ। ਬਾਰਿਸ਼ ਬਹੁਤ ਜ਼ਿਆਦਾ ਹੋਣ ਲੱਗ ਗਈ ਆ। ਆਹ ਦੇਖੋ।
ਯਾਰ ਇੰਨਾ ਵਧੀਆ ਮੌਸਮ ਆ, ਬਾਰਿਸ਼ ਪੈ ਰਹੀ ਆ, ਕੌਫੀ ਪੀਣ ਨੂੰ ਜੀ ਕਰ ਰਿਹਾ ਯਾਰ, ਕੌਫੀ ਪੀਣੀ ਆ ਤੇ। ਲਓ ਜੀ, ਮੈਂ ਲਈ ਆ ਇੱਕ ਆਈਸ ਕੈਪੂਚੀਨੋ, ਇੱਕ ਡੋਨਟਸ ਲਿਆ ਵਾ। ਕੌਫੀ ਮੈਂ ਨਾਲ ਹੀ ਕੈਰੀ ਕਰ ਲਈ ਆ ਤੇ ਮੈਂ ਕਿਹਾ ਚੱਲਦੇ ਆ ਹੁਣ, ਬਹੁਤ ਟਾਈਮ ਹੋ ਗਿਆ ਤੇ ਚੱਲ ਕੇ ਘੜੀ ਆਰਾਮ ਕਰਦੇ ਆ, ਰੈਸਟ ਕਰਦੇ ਆ, ਕਿਉਂਕਿ ਸਵੇਰੇ ਮੈਂ ਜਲਦੀ ਉੱਠ ਕੇ ਤੇ ਤੁਰਨਾ। ਬਾਕੀ ਦੀਆਂ ਗੱਲਾਂ ਹੁਣ ਕੱਲ੍ਹ ਕਰਾਂਗੇ ਆਪਾਂ।